ਅੱਜ ਇੱਕ ਮੀਟਿੰਗ ਇਥੇ ਅੰਮ੍ਰਿਤਸਰ ਵਿੱਚ ਕੀਤੀ ਗਈ ਜਿਸ ਦੇ ਵਿੱਚ ਕਮਿਸ਼ਨਰ ਅੰਮ੍ਰਿਤਸਰ ਔਰ ਬਾਰਡਰ ਰੇਂਜ ਦੇ ਡੀਆਈਜੀ ਔਰ ਐਸਐਸਪੀ ਸਹਿਬਾਨ ਨੇ ਹਿੱਸਾ ਲਿਆ ਇਸ ਮੀਟਿੰਗ ਦਾ ਮੇਨ ਮਕਸਦ ਸੀ ਕਿ ਜਿਹੜੀ ਅਸੀਂ ਚੋਣਾ ਕਰਾਨ ਜਾ ਰਹੇ ਹਾਂ ਉਸ ਦੀ ਤਿਆਰੀਆਂ ਦਾ ਜਾਇਜ਼ਾ ਲੈਣਾ ਔਰ ਜੇਕਰ ਕੋਈ ਕਮੀ ਪੇਸ਼ੀ ਹੈ ਤਾਂ ਉਸ ਨੂੰ ਪੂਰੀ ਕਰਨਾ ਸਾਰੇ ਅਫਸਰਾਂ ਨੂੰ ਜਿਹੜੇ ਮਾਡਲ ਕੋਡ ਆਫ ਕੰਡਕਟ ਔਰ ਇਲੈਕਸ਼ਨ ਕਮਿਸ਼ਨ ਵੱਲੋਂ ਵਕਫਾ ਹਦਾਇਤਾਂ ਦਿੱਤੀਆਂ ਗਈਆਂ ਹਨ ਉਹ ਸਾਰੀਆਂ ਹਦਾਇਤਾਂ ਸਾਰੇ ਅਫਸਰਾਂ ਨੂੰ ਦਿੱਤੀਆਂ ਗਈਆਂ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦਾ ਇੱਕੇ ੜ੍ਹ ਸੰਕਲਪ ਹੈ ਕਿ ਅਸੀਂ ਸਾਰੀ ਪਾਰਟੀਆਂ ਜਿਹੜੀ ਕੰਟੈਸਟ ਕਰ ਰਹੀਆਂ ਸਾਰੇ ਕੈਂਡੀਡੇਟਸ ਜਿਹੜੇ ਕੰਟੈਸਟ ਕਰ ਰਹੇ ਹਨ ਉਹਨਾਂ ਨੂੰ ਇੱਕ ਲੈਵਲ ਪਲੇਇੰਗ ਫੀਲਡ ਮੁਹੱਈਆ ਕਰਾਈਏ ਤਾਂ ਕਿ ਇੱਕ ਫੇਅਰ ਔਰ ਫ੍ਰੀ ਇਲੈਕਸ਼ਨ ਹੋ ਸਕਣ ਔਰ ਇਸ ਦੀ ਤਿਆਰੀ ਲਈ ਅੱਜ ਅਸੀਂ ਸਾਰੇ ਸੁਰੱਖਿਆ ਦੇ ਪ੍ਰਬੰਧਾਂ ਦੀ ਸਮੀਖਿਆ ਕੀਤੀ ਇਥੇ ਪੰਜਾਬ ਦੇ ਵਿੱਚ ਟੋਟਲ 14547 ਪੋਲਿੰਗ ਲੋਕੇਸ਼ਨਸ ਹੈਗੀਆਂ ਜਿਸ ਦੇ ਵਿੱਚੋਂ 3103 ਪੋਲਿੰਗ ਲੋਕੇਸ਼ਨਸ ਨੂੰ ਸੰਵੇਦਨਸ਼ੀਲ ਕੋਸ਼ਿਤ ਕੀਤਾ ਹੋਇਆ ਇਸ ਦੇ ਵਿੱਚ ਅਸੀਂ ਪੈਰਾਮਿਲਟਰੀ ਫੋਰਸਸ ਦੀ 250 ਕੰਪਨੀਆਂ ਦੇ ਕਰੀਬ ਪੰਜਾਬ ਦੇ ਵਿੱਚ ਡਿਪਲੋਏ ਕਰਨ ਜਾ ਰਹੇ ਹਾਂ असी जो अपना ऑपरेशन है एंटी सोशल एलीमेंट्स बूटलेगरस और ड्रग ट्रैफिकस के खिलाफ उस तो लगातार जारी हुआ है कि इस इलैक्शन माहौल कोई विघन ना पा सके और ये जोड़े एंटी सोशल एलीमेंट्स हैं इन्हों का काबू किया जाए इस अलावा तो असी इंटर डिस्ट्रिक्ट नाके और इंटर स्टेट ना भी प्लैन किए है दो सौ भी थावानते जोड़े साढ़े दस जिले ਬਾਰਡਰ ਦੇ ਵਿੱਚ ਪੈਂਦੇ ਆ ਜਿਹੜੇ ਦੂਸਰੀ ਸਟੇਟਾਂ ਨਾਲ ਬਾਰਡਰ ਸਾਂਝਾ ਕਰਦੇ ਆ ਉਹਨਾਂ ਨਾਲ ਅਸੀਂ 220 ਥਾਤੇ ਅਸੀਂ ਨਾਕੇ ਲਾਵਾਂਗੇ ਜਿਹੜੇ ਸਾਡੇ ਬਾਰਡਰਿੰਗ ਡਿਸਟ੍ਰਿਕਟਸ ਦੇ ਐਸਐਸਪੀਜ਼ ਔਰ ਡੀਆਈਜੀ ਸਹਿਬਾਨ ਨੇ ਇਹਨਾਂ ਨੇ ਆਪਣੇ ਕਾਊਂਟਰਪਾਰਟਸ ਨਾਲ ਜੰਮੂ ਐਂ ਕਸ਼ਮੀਰ ਹਿਮਾਚਲ ਪ੍ਰਦੇਸ਼ ਚੰਡੀਗੜ੍ਹ ਰਾਜਸਥਾਨ ਔਰ ਹਰਿਆਣਾ ਦੇ ਅਫਸਰਾਂ ਨਾਲ ਮੀਟਿੰਗਾਂ ਕਰ ਲਈਆਂ ਹਨ ਔਰ ਦੋਵੇਂ ਸਾਈਡ ਤੋਂ ਅਸੀਂ ਪੂਰੀ ਚੌਕਸੀ ਰੱਖਾਂਗੇ ਤਾਂ ਕਿ ਇਲੈਕਸ਼ਨ ਵਾਲੇ ਦਿਨ ਔਰ ਉਸ ਤੋਂ ਪਹਿਲਾਂ ਇਨ ਰਨ ਅਪ ਟੂ

मैं तो आज मैं थोना तो चाह मेरे को फिगरस है कि देखो कोई भी चीज़ जरा क्राइम है वह समाज के रहा लेकिन असी उस कंपेयर करना सा एक साल का रिकॉर्ड है भावें व्डे तो व्डा टेरिस क्राइम होडर हो छोटे क्राइम्स हो ਅਸੀਂ ਰਿਕਾਰਡ ਟਾਈਮ ਦੇ ਵਿੱਚ ਇਹਨਾਂ ਨੂੰ ਟ੍ਰੇਸ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਕਮਿਸ਼ਨਰਟ ਅੰਮ੍ਰਿਤਸਰ ਜਿੱਥੇ ਤੁਸੀਂ ਗੱਲ ਕਰ ਰਹੇ ਹੋ ਇਹਨਾਂ ਦੇ ਜਿਹੜੀ ਡਰੱਗਸ ਦੀ ਰਿਕਵਰੀ ਹੈ ਜਿਹੜੀ ਵੈਪਨਸ ਦੀ ਰਿਕਵਰੀ ਹੈ ਉਹ ਪਿਛਲੇ ਸਾਲ ਨਾਲੋਂ ਕਿਤੇ ਵੱਧ ਹੈਗੀ ਇਸ ਵਾਰ ਔਰ ਅਸੀਂ ਦ੍ਰਿੜ ਸੰਕਲਪ ਹੈ ਜਿੱਦਾਂ ਤੁਹਾਨੂੰ ਕਿਹਾ ਇਹ ਕ੍ਰਾਈਮ ਹੁੰਦਾ ਰਹਿੰਦਾ ਹੈ ਬਟ ਸਾਡਾ ਜਿਹੜਾ ਡਿਟੈਕਸ਼ਨ ਹੈ ਉਹ ਉਸ ਤੋਂ ਵੀ ਫਾਸਟ ਹੈ ਔਰ ਇਸ ਦੇ ਪ੍ਰੀਵੈਂਟਿਵ ਸਟੈਪਸ ਵੀ ਅਸੀਂ ਲੈ ਰਹੇ ਹਾਂ ਸੀਆਰਪੀਐਸ ਔਰ ਜਿਹੜੀ ਪੈਰਾਮਿਲਿਟਰੀ ਫੋਰਸਸ ਨੇ ਇਸ ਤੋਂ ਵੀ ਅਸੀਂ ਲਗਾਇਆ ਹੋਇਆ ਹੈ ਤਾਂ ਕਿ ਸ਼ਹਿਰ ਦੇ ਵਿੱਚ ਅਮਨ ਔਰ ਸ਼ਾਂਤੀ ਰਹੇ ਸਰ ਜਿਹੜੇ ਸ਼ਹਿਰ ਦੇ ਐਂਟਰੀ ਪੁਆਇੰਟ ਨੇ ਉੱਥੇ ਨਾਕੇ ਲੱਗੇ ਨੇ ਉੱਥੇ ਪ੍ਰੋਪਰ ਦੇਖਿਆ ਜਾਂਦਾ ਡਿਵਰੀ ਦੀ ਚੈਕਿੰਗ ਜਿਹੜੀ ਹੈ ਨਾ ਰੈਗੂਲਰ ਨਹੀਂ ਹੁੰਦੀ ਉਹਦੇ ਵਿੱਚ ਕਿਤੇ ਨਾ ਕਿਤੇ ਕਮੀ ਹੈ ਉਹਦੇ ਬਾਰੇ ਥੋੜਾ ਜਿਹਾ ਸਰ ਉਹਦਾ ਅਸੀਂ ਦੇਖ ਲੈਨੇ ਆ ਜੀ ਬਾਕੀ 24 ਘੰਟੇ ਤਾਂ ਬੰਦੇ ਹੀ ਥੱਕ ਜਾਂਦੇ ਸਰ ਸਿਰਸ ਨਹੀਂ ਚੱਕੇ ਰੋਡ ਨੂੰ ਮਨਟੇਨਰ ਕਰਨ ਵਾਸਤੇ ਜਿਹੜੇ ਇਨਸਾਨ ਨਹੀਂ ਨਿਆ ਪਿਆ ਨਹੀਂ ਉਹ ਜਾਂ ਤੁਰੰਤ ਤੋਰ ਤੇ ਜਮਾ ਨਹੀਂ ਹੋਏ ਕਿ ਕੱਲ ਵੀ ਇੱਕ ਪੁੱਤਰ ਨੇ ਪੇਵ ਨੂੰ ਗੋਲੀ ਮਾਰ ਦਿੱਤੀ ਹੈ ਇਸ ਤੋਂ ਦੇ ਵਾਕਇਤ ਗੂਰੇ ਕੀ ਹਥਿਆਰ ਪੂਰੇ ਜੱਗ ਇਕੱਠੇ ਹੋ ਜਾਂਦੇ ਇਸ ਵੇਲੇ ਤੱਕ ਪੰਜਾਬ ਦੇ ਤਕਰੀਬਨ ਇਸ ਵੇਲੇ ਤੱਕ ਪੰਜਾਬ ਦੇ ਵਿੱਚ 90% ਤੋਂ ਵੱਧ ਮੈਂ ਟੋਟਲ ਪੰਜਾਬ ਦੀ ਗੱਲ ਕਰ ਰਿਹਾ ਜ਼ਿਲ੍ਹਾ ਸਪੈਸੀਫਿਕ ਨਹੀਂ 90% ਤਕਰੀਬ ਸਾਡੇ ਵੈਪਨਸ ਡਿਪੋਜ਼ਿਟ ਹੋ ਚੁੱਕੇ ਨੇ ਔਰ ਇੱਕ ਕਮੇਟੀ ਵੀ ਬਣੀ ਹੈ ਜਿਹੜੀ ਕਮਿਸ਼ਨਰ ਕਮਿਸ਼ਨਰੇਟ ਦੇ ਵਿੱਚ ਕਮਿਸ਼ਨਰ ਸਾਹਿਬ ਦੇ ਅੰਡਰ ਹੈ ਔਰ ਬਾਕੀ ਜ਼ਿਲ੍ਹਿਆਂ ਦੇ ਵਿੱਚ ਡੀਸੀਜ਼ ਦੇ ਅੰਡਰ ਹੈ ਜਿਹੜੇ ਰਹਿੰਦੇ ਹੋਏ ਵੈਪਨਸ ਹੈ ਉਹਨਾਂ ਨੂੰ ਸਕਰੂਟਨੇਜ ਕਰਕੇ ਉਹ ਵੀ ਜਿੱਥੇ ਲੋਡ ਹੈ ਉਹ ਜਮਾ ਕਰਾਇਆ ਜਾਣਗੇ ਬਟ 90% ਤੋਂ ਉੱਪਰ ਵੈਪਨਸ ਸਾਡੇ ਤੇ ਪੋਜ਼ਿਟਿਵ ਸਰ ਇਲੈਕਸ਼ਨਸ ਦੇ ਜਿਹੜੇ ਆਮ ਲੋਕ ਜਿਹੜੇ ਨੇ ਜਦੋਂ ਫਿਕਸ ਕਰਦੇ ਜਾਂ ਘਰਾਂ ਤੋਂ ਬਾਹਰ ਨਿਕਲਦੇ ਆ ਕਈ ਵਾਰ ਕਿਹੜੇ ਰੂਲਸ ਦੇ ਕੋਲ ਕੰਟਰੈਕਟ ਦੇ ਦੌਰਾਨ ਉਹਨਾਂ ਦਾ ਹੁੰਦੇ ਸੋ ਜਿਵੇਂ ਇੱਕ ਨਾਕਾਬੰਦੀ ਹੁੰਦੀ ਹੈ ਚੈਕਿੰਗ ਕਿਸ ਕਿਸ ਸੀਸੀ ਕੀਤੀ ਜਾ ਰਹੀ ਹੈ ਸੋ ਉਹ ਨਿਕਲ ਘਰੋਂ ਤਾਂ ਕੀ ਧਿਆਨ ਕਰਨ ਕੀ ਹਦਾਇਤਾਂ ਮੰਨਦੇ ਦੇਖੋ ਆਮ ਆਦਮੀਆਂ ਦੀ ਸੁਰੱਖਿਆ ਲਈ ਇਹ ਸਾਰੇ ਸੁਰੱਖਿਆ ਪ੍ਰਬੰਧ ਕੀਤੇ ਜਾ ਰਹੇ ਹਨ ਤਾਂ ਕਿ ਜਿਹੜਾ ਸਾਡਾ ਇਲੈਕਸ਼ਨ ਹੈ ਲੋਕਤੰਤਰ ਦਾ ਇੱਕ ਪਰਬ ਹੈ ਇਸ ਨੂੰ ਕੋਈ ਖਰਾਬ ਨਾ ਕਰ ਸਕੇ ਔਰ ਨਾਲ ਹੀ ਨਾਲ ਜਿਹੜੇ ਵੋਟਰਸ ਹੈ ਮੱਦਦਾਤਾ ਹੈ ਜਿਹੜੇ ਲੋਕਲ ਲੋਕ ਹੈਗੇ ਆ ਪ੍ਰਸ਼ੰਦੇ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਦਾ ਸਾਹਮਣਾ ਨਾ ਕਰੇ ਆਮ ਲੋਕਾਂ ਨੂੰ ਜਿਹੜੇ ਆਪਣੇ ਰੋਜ਼ਗਾਰ ਦੇ ਜਾਂ ਕੰਮ 'ਚ ਜਾਂਦੇ ਉਹਨਾਂ ਨੂੰ ਚੈਕਿੰਗ ਜ਼ਰੂਰ ਹੁੰਦੀ ਹੈ ਲੇਕਿਨ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਤਾਂ ਨਹੀਂ ਆਪ ਸਰ ਬੈਡ ਐਲੀਮੈਂਟਸ ਜਿਹੜੇ ਨਹੀਂ ਨਾ ਕੋਣਾ ਤੇ ਕੋਈ ਨਿਗਰਖੀ ਚ ਜਾ ਰਹੀ ਹੈ ਬਾਕੀ ਉਹ ਰਚਦੇ ਪੁਰਾਣੇ ਸਤਾਂ ਕੋਈ ਨਹੀਂ ਜੀ ਬਿਲਕੁਲ ਮੈਂ ਤੁਹਾਨੂੰ ਦੱਸਿਆ ਜਿੱਥੇ ਇੱਕ ਪਾਸੇ ਅਸੀਂ ਇਲੈਕਸ਼ਨ ਦੀ ਤਿਆਰੀ ਕਰ ਰਹੇ ਹਾਂ ਨਾਲ ਦੀ ਨਾਲ ਜਿਹੜੇ ਸਾਡੇ ਕ੍ਰਿਮినਲ ਐਲੀਮੈਂਟਸ ਹੈ ਐਂਟੀ ਸੋਸ਼ਲ ਐਲੀਮੈਂਟਸ ਹੈ ਡਰੱਗ ਟਰੈਫਿਕਰਸ ਹੈ ਗੈਂਗਸਟਰਸ ਹੈ ਉਹਨਾਂ ਦੇ ਖਿਲਾਫ ਵੀ ਸਾਡੇ ਆਪਰੇਸ਼ਨ ਲਗਾਤਾਰ ਚੱਲ ਰਹੀ ਹੈ ਔਰ ਤੁਸੀਂ ਦੇਖਦੇ ਹੋਵੋਗੇ ਰੋਜ਼ ਚੰਗੇ ਦੇ ਨਤੀਜੇ ਆ ਰਹੇ ਨੇ ਕੱਲੂਕਾਰੇ ਦੇ ਨੇੜੇ ਕਿੰਨੇ ਕੱਪੜੇ ਇੱਥੇ ਪਹੁੰਚ ਰਹੇ ਨੇ ਇਸ ਤਰੀਕੇ ਨਾਲ ਸੈਕੂਲਰਿਟੀ ਪੋਰਚਿਸ ਅਪਡੇਟ ਰਹੇ ਕੱਲੂਕਾਰੇ ਦੇ ਵਿੱਚ ਲੋਕਾਂ ਦਾ ਬਹੁਤ ਸਹਿਯੋਗ ਮਿਲਦਾ ਹੈ ਅੰਮ੍ਰਿਤਸਰ ਔਰ ਬਾਕੀ ਜਿਹੜੇ ਸੁਰੱਖਿਆ ਦੇ ਪ੍ਰਬੰਧ ਹੈ ਉਹ ਟੁਕਵੇਂ ਪ੍ਰਬੰਧ ਕੀਤੇ ਜਾਣਗੇ ਇਹ ਨਿਸ਼ਚਿਤ ਹੈ ਡਰੋਨ ਦਾ ਵੀ ਨਜ਼ਰ ਰੱਖੀ ਜਾਏ ਇਲੈਕਸ਼ਨ ਵਾਲੇ ਹਾਂ ਜੀ ਡਰੋਨ ਦੇ ਨਾਲ ਜੋ ਜੋ ਚੀਜ਼ਾਂ ਦੀ ਲੋਡ ਪਏਗੀ ਅਸੀਂ ਐਸ ਪਰ ਇਲੈਕਸ਼ਨ ਕਮਿਸ਼ਨ ਗਾਈਡਲਾਈਨਸ ਵੀ ਵੀ ਵਿਲ ਫਾਲੋ ਆਲ ਇਨਸਟਰਕਸ਼ਨਸ ਸਰ ਬਾਰਡਰ ਬੈਲਟ ਹੋਣ ਕਰਕੇ ਇਸ ਕੰਸਰਨ ਏਜੰਸੀ ਦੇ ਨਾਲ ਕਿਉਂਕਿ ਕਾਫੀ ਟਾਇਰ ਵੀ ਦੇਗਾ ਦਿੱਕਤ ਹੋ ਜਾਂਦੀ ਉਸ ਤੋਂ ਕੀ ਕੀਤਾ ਜਾ ਰਿਹਾ ਸਪੈਸ਼ਲ ਨਹੀਂ ਬਾਰਡਰ ਏਜੰਸੀਜ਼ ਦੇ ਨਾਲ ਸਾਡੀ ਲਗਾਤਾਰ ਮੀਟਿੰਗਸ ਜਿਹੜਾ ਪੰਜਾਬ ਫਰੰਟੀਅਰ ਦਾ ਹੈ ਆਈਵੀ ਸਾਹਿਬ ਨਾਲ ਸਾਡੀ ਲਗਾਤਾਰ ਮੀਟਿੰਗਸ ਹੁੰਦੀਆਂ ਰਹਿੰਦੀ ਹੈ ਔਰ ਅਸੀਂ ਐਕਸਚੇਂਜ ਆਫ ਨੋਟਸ ਕਰਦੇ ਹਾਂ